ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਵਲਟੋਹਾ ਵਿੱਚ ਸਥਿਤ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਵਿੱਚ ਕਥਿਤ ਤੌਰ ਤੇ ਨਕਾਬਪੋਸ਼ ਹਮਲਾਵਰਾਂ ਵੱਲੋਂ ਹਸਪਤਾਲ ਵਿੱਚ ਦਾਖਲ ਹੋ ਕੇ ਡਾਕਟਰ ਦੀ ਕੁੱਟਮਾਰ ਕਰਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਹਮਲੇ ਦਾ ਸ਼ਿਕਾਰ ਹੋਇਆ ਡਾਕਟਰ ਗੁਰਜੀਤ ਸਿੰਘ ਸਿਵਲ ਹਸਪਤਾਲ ਪੱਟੀ ਵਿਖੇ ਜ਼ੇਰੇ ਇਲਾਜ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਡਾਕਟਰ ਗੁਰਜੀਤ ਸਿੰਘ ਦੇ ਭਰਾ ਦਲਜੀਤ ਸਿੰਘ ਪੁੱਤਰ ਦਲਬੀਰ ਸਿੰਘ ਅਤੇ ਦੋਸਤਾਂ ਨੇ ਦੱਸਿਆ ਕਿ ਉਹ ਕਿਸੇ ਕੰਮ ਦੇ ਸਿਲਸਿਲੇ 'ਚ ਆਪਣੇ ਭਰਾ ਨੂੰ ਮਿਲਣ ਲਈ ਹਸਪਤਾਲ ਆਇਆ ਸੀ ਅਤੇ ਰਾਤ ਕਰੀਬ ਬਾਰਾਂ ਵਜੇ ਜਦੋਂ ਉਹ ਖੁਦ ਅਤੇ ਉਸ ਦਾ ਡਾਕਟਰ ਭਰਾ ਕਲੀਨਿਕ ਦੇ ਕੈਬਿਨ ਵਿੱਚ ਬੈਠਾ ਸੀ, ਉਸੇ ਸਮੇਂ ਸੋਲਾਂ ਤੋਂ ਸਤਾਰਾਂ ਨਕਾਬਪੋਸ਼ ਨੌਜਵਾਨ ਹੱਥਾਂ ਵਿੱਚ ਤੇਜ਼ਧਾਰ ਹਥਿਆਰਾਂ ਨਾਲ ਦਾਖਲ ਹੋਏ ਅਤੇ ਉਸ ਦੇ ਭਰਾ ਤੇ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਹਮਲਾਵਰਾਂ ਨੇ ਹਸਪਤਾਲ ਦੇ ਸ਼ੀਸ਼ੇ ਤੋੜ ਦਿੱਤੇ ਅਤੇ ਅੰਦਰ ਰੱਖੇ ਸਾਮਾਨ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ ਅਤੇ ਮੌਕੇ ਤੋਂ ਫਰਾਰ ਹੋ ਗਏ। ਦਲਜੀਤ ਸਿੰਘ ਨੇ ਦੱਸਿਆ ਕਿ ਇਹ ਸਾਰੀ ਘਟਨਾ ਹਸਪਤਾਲ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਜਾਵੇਗੀ ਅਤੇ ਇਸ ਘਟਨਾ ਤੋਂ ਤੁਰੰਤ ਬਾਅਦ ਥਾਣਾ ਵਲਟੋਹਾ ਦੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ, ਪਰ ਚੌਵੀ ਘੰਟੇ ਬੀਤ ਜਾਣ ਦੇ ਬਾਵਜੂਦ ਪੁਲਿਸ ਨੇ ਅਜੇ ਤੱਕ ਉਕਤ ਨੌਜਵਾਨ ਖਿਲਾਫ ਕੋਈ ਮਾਮਲਾ ਦਰਜ ਨਹੀਂ ਕੀਤਾ ਹੈ। ਦਲਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਪਿੰਡ ਬਹਿੜਵਾਲ ਦੇ ਇੱਕ ਨੌਜਵਾਨ ਸਮੇਤ ਕੁਝ ਹੋਰ ਅਣਪਛਾਤੇ ਵਿਅਕਤੀਆਂ ਖਿਲਾਫ ਥਾਣਾ ਵਲਟੋਹਾ ਵਿਖੇ ਸ਼ਿਕਾਇਤ ਦਰਜ ਕਰਵਾਈ ਹੈ, ਪਰ ਪੁਲਿਸ ਪ੍ਰਸ਼ਾਸਨ ਹਮਲਾਵਰਾਂ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਿਹਾ। ਇਸ ਮੌਕੇ ਐਸਐਸਪੀ ਤਰਨਤਾਰਨ ਤੋਂ ਮੰਗ ਕੀਤੀ ਹੈ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਕੇ ਮੁਲਜ਼ਮਾਂ ਖਿਲਾਫ ਬਣਦੀ ਕਾਰਵਾਈ।
ਹਾਂਜੀ, ਮੇਰਾ ਨਾਮ ਡਾਕਟਰ ਗੁਰਜੀਤ ਸਿੰਘ ਆ ਅਤੇ ਮੇਰਾ ਗੁਰੂ ਰਾਮਦਾਸ ਮੈਡੀਕੇਅਰ ਹਸਪਤਾਲ ਪੈਟਰੋਲ ਪੰਪ ਦੇ ਸਾਹਮਣੇ ਵਲਟੋਹੇ ਵਿਖੇ ਆ। ਕੱਲ ਤਿੰਨ ਤਰੀਕ ਨੂੰ ਜਦੋਂ ਮੈਂ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਆਪਣੀ ਓਪੀਡੀ ਵਿੱਚ ਬੈਠਾ ਸੀ, ਉਸ ਵੇਲੇ ਲਗਭਗ ਤੇਰਾਂ ਚੌਦਾਂ ਬੰਦਿਆਂ ਨੇ ਬਾਹਰੋਂ ਅਚਾਨਕ ਆ ਕੇ ਮੇਰੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੀ ਬਹੁਤ ਜ਼ਿਆਦਾ ਤੋੜ ਭੰਨ ਕੀਤੀ ਆ। ਇਹਨਾਂ ਵਿੱਚੋਂ ਇੱਕ ਬੰਦੇ ਦੀ ਪਛਾਣ ਮਲਕੀਤ ਸਿੰਘ ਸਨ of Bagicha Singh Bairwal ਵਜੋਂ ਹੋਈ ਆ। ਬਾਕੀ ਸਾਰੇ ਬੰਦਿਆਂ ਦੇ ਮੂੰਹ ਬੰਨੇ ਹੋਏ ਸੀ। ਮੈਂ ਕਿਸੇ ਤਰੀਕੇ ਨਾਲ ਆਪਣੀ ਜਾਨ ਬਚਾਈ ਅਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹਦੇ ਤੇ ਬਣਦੀ ਜੋ ਵੀ ਕਾਰਵਾਈ ਆ, ਉਹ ਛੇਤੀ ਤੋਂ ਛੇਤੀ ਕੀਤੀ ਜਾਵੇ।
ਕੀ ਨਾਮ ਵੀ ਜੀ ਆਪਣਾ?
ਅ, ਦਲਜੀਤ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਵਿੱਚ ਲੁਧਿਆਣਾ।
ਤੇ ਜਿਹੜਾ ਗੁਰੂ ਰਾਮਦਾਸ ਹਸਪਤਾਲ ਹੈ, ਜਿਹੜਾ ਇੱਥੇ ਹਮਲਾ ਹੋਇਆ, ਕੌਣ ਸੀ ਤੇ ਕਿੰਨੇ ਕੁ ਜਾਣੇ ਸੀਗੇ?
ਵੀਰ ਜੀ, ਉਹ ਮਲਕੀਤ ਸਿੰਘ ਸੀ, ਮਲਕੀਤ ਸਿੰਘ ਸਨ of Bagicha Singh, ਤੇ ਨਾਲ ਅ, ਸੋਲਾਂ ਕੁ ਜਾਣੇ ਅਣਪਛਾਤੇ ਸੀ। ਉਹਨਾਂ ਸਾਰਿਆਂ ਦੇ ਫੇਸ ਕਵਰ ਸੀਗੇ।
ਅੱਛਾ, ਤੇ ਕੀ ਅਹ ਕਿੰਨੇ ਕੁ ਵਜੇ ਦੀ ਗੱਲ ਆ?
ਇਹ ਵਿੱਚ ਹੀ ਬਾਰਾਂ ਸਾਢੇ ਬਾਰਾਂ ਵਜੇ ਦੀ ਗੱਲ ਹੈ ਕਰੀਬ, ਤੇ ਅਸੀਂ ਤਾਂ ਡਾਕਟਰ ਸਾਹਿਬ ਨੂੰ ਉੱਦਾਂ ਮਿਲਣ ਆਏ ਸੀ ਤੇ ਬੈਠੇ ਸੀਗੇ ਲਾਗੇ, ਤੇ ਸਾਨੂੰ ਤਾਂ ਕੋਈ ਪਤਾ ਹੀ ਨਹੀਂ ਸੀ ਇੱਦਾਂ ਕੁਛ ਹੋਣਾ। ਉਹ ਆਏ ਇੱਕਦਮ ਆ ਕੇ ਉਹਨਾਂ ਨੇ ਤੇ ਦਾਤਰ ਕਿਰਪਾਨਾਂ ਲੈ ਕੇ ਆਏ ਤੇ ਆ ਕੇ ਇੱਕਦਮ ਹਮਲਾ ਕਰਤਾ, ਤੇ ਅਸੀਂ ਤਾਂ ਬਸ ਬਚਣ ਦੀ ਕੋਸ਼ਿਸ਼ ਕੀਤੀ ਹੈ ਤੇ ਬਚ ਗਏ ਹਾਂ। ਤੇ ਡਾਕਟਰ ਸਾਹਿਬ ਦੇ ਕਾਫੀ ਉਹਨਾਂ ਨੇ ਦਾਤਰ ਵਗੈਰਾ ਮਾਰੇ। ਆਪਣੇ ਵੱਲੋਂ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਜਦੋਂ ਅਸੀਂ ਇੱਥੇ ਹੈਗੇ ਸੀ, ਥੋੜ੍ਹਾ ਰੌਲਾ ਰੂਲਾ ਪਾਇਆ ਤਾਂ ਉਹ ਥੋੜ੍ਹੇ ਭੱਜ ਗਏ ਬਾਅਦ 'ਚ।
ਕੋਈ ਪਤਾ ਲੱਗਾ ਵੀ ਅ, ਰੰਜਿਸ਼ ਕੀ ਰੱਖੀ ਗਈ ਹੈ ਜਾਂ ਕਿੱਦਾਂ?
ਨਹੀਂ ਵੀਰ ਜੀ, ਇੱਦਾਂ ਦੀ ਕੋਈ ਖਾ- ਵੱਡੀ ਗੱਲ ਨਹੀਂ ਸੀਗੀ ਕੋਈ, ਜਦ ਬਸ ਫੋਨ 'ਤੇ ਥੋੜ੍ਹੀ ਜਿਹੀ ਵਾਰਤਾਲਾਪ ਹੋਈ ਸੀਗੀ ਤੇ ਉਹਦੇ ਕਰਕੇ ਹੀ ਬਸ। ਕੋਈ ਇੱਦਾਂ ਦਾ ਸੀਗਾ ਹੀ ਨਹੀਂ ਕਿ ਸਾਨੂੰ ਕੋਈ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਾਂ ਕੋਈ ਰੰਜਿਸ਼ ਹੈ, ਤੇ ਇੱਕਦਮ ਇਹ ਅਨਐਕਸਪੈਕਟਡ ਹੋ ਗਿਆ।
ਜਿਵੇਂ ਦੇਖਦੇ ਜੋ ਕਿ ਜ਼ਿਲ੍ਹੇ ਦੇ ਵਿੱਚ ਕਾਨੂੰਨ ਵਿਵਸਥਾ ਵਿਗੜ ਰਹੀ ਆ, ਕਿ ਇੱਕ ਹਸਪਤਾਲ ਦੇ ਵਿੱਚ ਹੀ ਡਾਕਟਰ ਦੇ ਉੱਤੇ ਹਮਲਾ ਅ, ਕਰ ਦਿੱਤਾ ਜਾਂਦਾ, ਕਿਸ ਤਰ੍ਹਾਂ ਦੇਖਦੇ?
ਹਾਂਜੀ ਵੀਰ ਜੀ, ਇਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਕਿ ਆਪਾਂ ਤਾਂ ਕਦੀ ਸੋਚਿਆ ਨਹੀਂ ਹੁੰਦਾ ਕਿ ਆਹ ਇੱਦਾਂ ਦੇ ਹਾਲਾਤ ਇੱਥੇ ਹੋ ਰਹੇ ਹੈ ਨਾ। ਜਦੋਂ ਦਾ ਇਹ ਖਾਸ ਇੱਧਰ ਇਲਾਕੇ ਵਿੱਚ ਅਸੀਂ ਬਿਲਕੁਲ ਸੇਫ ਨਹੀਂ ਫੀਲ ਕਰ ਰਹੇ ਨਾ। ਦੂਰੋਂ ਆ ਕੇ ਇੱਥੇ ਇੱਥੇ ਤਾਂ ਆਏ ਅਸੀਂ ਕਾਰੋਬਾਰ ਕਰਨ ਤੇ ਹਸਪੀਟਲ ਖੋਲ੍ਹਿਆ, ਤੇ ਮੈਂ ਤਾਂ ਲੁਧਿਆਣੇ ਆਪਣੀ ਇੱਥੇ ਫੈਕਟਰੀ ਹੈ, ਮੈਂ ਤਾਂ ਇੱਥੇ ਮਿਲਣ ਆਇਆ ਸੀ। ਤੇ ਇੱਥੇ ਕੋਈ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਵੀ ਤਾਂ ਆਹ ਹਾਲ ਹੋ ਰਿਹਾ।
ਕੋਈ ਦਰਖਾਸਤ ਦਿੱਤੀ ਇਸ ਸੰਬੰਧ ਵਿੱਚ?
ਹਾਂਜੀ ਹਾਂਜੀ, ਕੱਲ੍ਹ ਹੀ ਜਿੱਦੇ ਵਾਰਦਾਤ ਹੋਈ ਹੈ, ਉਸ ਤੋਂ ਬਾਅਦ ਆ ਗਈ ਸੀ ਪੁਲਿਸ, ਮੌਕੇ 'ਤੇ ਆ ਗਈ ਸੀ, ਤੇ ਬਾਅਦ 'ਚੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਕੋਈ ਆਸ਼ਵਾਸਨ ਕੁਛ ਨਹੀਂ ਦਵਾਇਆ ਵੀ ਅਸੀਂ ਪਰਚਾ ਦਰਜ ਕਰਾਂਗੇ ਜਾਂ ਕੁਛ?
ਹਾਂ ਵੀ ਕਿਹਾ ਤਾਂ ਹੋਇਆ, ਹੁਣ ਕਹਿੰਦੇ ਕਰਾਂਗੇ, ਬਾਕੀ ਅਜੇ ਚੱਲ ਰਿਹਾ।
ਅਜੇ ਪਰਚਾ ਦਰਜ ਨਹੀਂ ਹੋਇਆ?
ਨਹੀਂ, ਅਜੇ ਦਰਜ।
ਕੀ ਮੰਗ ਕਰਦੇ ਜੀ?
ਜੀ ਬਿਲਕੁਲ ਜੀ, ਆਪਾਂ ਕਾਰਵਾਈ ਹੋਣੀ ਚਾਹੀਦੀ ਹੈ। ਜੋ ਵੀ ਹੋਇਆ ਬਹੁਤ ਗਲਤ ਹੋਇਆ ਹੈ ਤੇ ਇੱਦਾਂ ਨਹੀਂ ਹੋਣਾ ਚਾਹੀਦਾ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਮਹਿਮੂਦਪੁਰਾ ਜੀ।
ਇਹ ਜਿਹੜਾ ਕੱਲ ਗੁਰੂ ਰਾਮਦਾਸ ਹਸਪਤਾਲ ਵਲਟੋਹਾ ਦੇ ਡਾਕਟਰ ਦੇ ਉੱਤੇ ਹਮਲਾ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਇਹ ਜੀ ਬਹੁਤ ਨਿੰਦਕਯੋਗ ਜਿਹੜੀ ਘਟਨਾ ਵਾਪਰੀ ਹੈ। ਸਾਡਾ ਬਹੁਤ ਵਧੀਆ ਚੰਗਾ ਫਰੈਂਡ ਆ, ਬਹੁਤ ਚੰਗਾ ਇਨਸਾਨ ਆ, ਜੋ ਗੁਰਬਾਣੀ ਨਾਲ ਜੁੜੇ ਹੋਏ ਨੇ। ਬਹੁਤ ਵਧੀਆ ਇਨਸਾਨ ਦੇ ਨਾਲ ਕੱਲ ਇੱਕ ਬੜੀ ਜ਼ਿਆਦਾ ਗੁੰਡਾਗਰਦੀ ਦਾ ਨੰਗਾ ਨਾਚ ਸ਼ਰੇਆਮ ਵਿੱਚ ਬਾਜ਼ਾਰ ਹੋਇਆ ਤੇ ਬਹੁਤ ਨਿੰਦਕਯੋਗ ਇਹ ਘਟਨਾ ਵਾਪਰੀ ਹੈ ਕੱਲ੍ਹ।
ਕਿੱਦਾਂ ਦੇਖਦੇ ਜੋ ਵੀ ਕਾਨੂੰਨ ਵਿਵਸਥਾ ਡਾਵਾਂਡੋਲ ਆ, ਆਏ ਦਿਨ ਅਜਿਹੇ ਸ਼ਰਾਰਤੀ ਅਨਸਰ ਅ, ਬਾਕੀ ਘਰਾਂ ਦੇ ਵਿੱਚ ਤਾਂ ਦੇਖਿਆ ਹੋਵੇਗਾ, ਪਰ ਆ ਪਹਿਲੀ ਘਟਨਾ ਹੋਏਗੀ ਜਿਹੜੀ ਹਸਪਤਾਲ ਦੇ ਵਿੱਚ ਜਿਹੜਾ ਆ ਡਾਕਟਰ ਦੇ ਉੱਤੇ ਹਮਲਾ ਕੀਤਾ ਗਿਆ।
ਇਹ ਜੀ ਇਹ ਤਾਂ ਆਪਾਂ ਵੇਖਦੇ ਪਏ ਆ ਪੰਜਾਬ ਦੇ ਵਿੱਚ ਜੋ ਮਤਲਬ ਕਿ ਮਾਹੌਲ ਚੱਲਣ ਡਿਆ ਵਾ, ਜੋ ਵੀ ਆਪਣਾ ਗਲਤ ਅਨਸਰ ਕਿਤੇ ਵੀ ਕਤਲ ਹੋ ਰਹੇ ਨੇ, ਇੰਨੀਆਂ ਜ਼ਿਆਦੀਆਂ ਵਾਰਦਾਤਾਂ ਹੋਣ ਡੀਆਂ ਨੇ।